ਵਾਗੂਆ ਮੈਂ ਕਹਿੰਦਾ ਜੇ ਆਪਾਂ ਪਿੰਡ 'ਚ ਦੰਦਾ ਜੜਾ ਦਾ ਕਿੱਪ ਲਵਾ ਦਈਏ, ਗੱਲ ਨਹੀਂ ਬਣੂਗੀ ਹੈ?
ਹੈਂ ਵਧੀਆ ਵਧੀਆ, ਨਾਲੇ ਸਾਰੇ ਪਿੰਡ ਦਾ ਰਿਕਾਰਡ ਟੁੱਟ ਜੂ, ਨਾਲੇ ਪੁੰਨ ਨਾਲੇ ਫਲੀ।
ਹੋਰ ਨਾਲੇ ਪੁੰਨ ਨਾਲੇ ਫਲੀਆਂ ਹੈਂ, ਨਾਲੇ ਵੋਟਾਂ 'ਚ ਜਿੱਤ ਜਾ ਗਿਆ ਕੀ ਆ ਨਾ।
ਹੋਰ
ਹੋ
ਆਹੀ ਨਹੀਂ ਬੈਠਾ ਗੱਲ ਫੰਗ ਜਾਵੇ ਜਿਹੜਾ ਪੱਚੀ ਲੱਖ ਮੰਗਦੇ ਆਪਾਂ ਤੋਂ, ਜਿਹੜਾ ਵਿਹਲਾ ਕੰਮ ਧੰਦਾ ਕਰਨਾ ਨਹੀਂ ਕੋਈ।
ਉਹੀ ਆ ਉਹੀ ਆ ਉਹੀ ਆ।
ਉਹ ਹੈਲੋ, ਉਹ ਤਾਇਆ ਆ ਗਿਆ ਇੱਕ ਮਿੰਟ ਮੈਂ ਉਹ ਇੱਧਰ ਜਾ ਕੇ ਸੋਨੂੰ ਕਹੀ ਜਾਂਦਾ ਗਰੜ ਪੱਖ ਜਾ ਕਿਹਨੂੰ ਕਹਿ ਕੇ ਟੱਪਿਓ?
ਤੈਨੂੰ ਮੈਂ ਕਿਹਾ ਹੋਰ ਕਿਹਨੂੰ ਕਿ ਇੱਥੇ ਬਾਰਾਂ ਬੀਟੀ ਖੇਡੀ ਜਾਂਦਾ, ਕੋਈ ਕੰਮ ਧੰਦਾ ਕਰ ਲਿਆ ਕਰ।
ਤੁਹਾਡੇ ਘਰੋਂ ਖਾਣਾ ਮੈਂ ਕੀ ਕਹਤਾ ਮੈਂ ਤੁਹਾਨੂੰ ਵੀ
ਅਸੀਂ ਕਾ ਖਵਾਵਾਂਗੇ ਤੈਨੂੰ ਭਾਈ, ਖਾ ਆਪਦੇ ਘਰੋਂ।
ਹੈਂ ਤੇਰਾ ਘਰ ਖਵਾਵੇ ਤੈਨੂੰ।
ਨਾ? ਫਿਰ ਮੈਂ ਉਹੀ ਗੱਲ ਮੈਂ ਤੁਹਾਨੂੰ ਕਹਿਣਾ, ਮੈਂ ਉੱਥੇ ਖੇਡੀ ਜਾਂਦਾ, ਤੁਹਾਨੂੰ ਕੀ ਕਿਹਾ ਮੈਂ ਜੀ?
ਓਏ ਅਸੀਂ ਅਸੀਂ ਤਾਂ ਐ ਕਹਿਣਾ ਵੀ ਮੱਲਾ ਵਿਹਲਾ ਨਹੀਂ ਬੈਠੀ ਨਾ, ਕੰਮ ਧੰਦਾ ਕਰ ਲੈ ਕੋਈ, ਕੁਲਫੀਆਂ ਕਲਫੀਆਂ ਵੇਚ ਲਿਆ ਕਰ ਕੋਈ।
ਮੈਂ
ਹੈਂ
ਹਾਂ, ਪਾਪੜ ਵੇਚਣ ਲੱਗ ਜਾ, ਬਰੂਦ ਲੱਗ ਜਾ ਵੇਚਣ, ਬਥੇਰੇ ਕੰਮ ਨੇ ਦੁਨੀਆ ਤੇ।
ਹੈਂ ਨਹੀਂ ਐ ਕਰ ਓਏ, ਫੁੱਲ ਪਤਾਸੇ ਦੀ ਰੇਹੜੀ ਲਾ ਲੈ, ਆਪਣੇ ਪਿੰਡ ਰੇਹੜੀ ਲਾਈ ਤੀ ਸੂਰਜ ਨੇ ਫੁੱਲ ਪਤਾਸੇ ਦੀ, ਸੁਨਾਮ ਵੱਡਾ ਹੋਟਲ ਖੋਲਿਆ ਇੱਥੇ ਨੇ।
ਇਹ ਕਹਿੰਦਾ ਜਵਾਕਾਂ ਨਾਲ ਬੈਠਾ ਬਾਰਾਂ ਬੀਟੀ ਖੇਡੀ ਜਾਂਦਾ, ਸ਼ਰਮ ਨਹੀਂ ਆਉਂਦੀ? ਹੋਰ
ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਇਹ ਗੱਲਾਂ ਕਰਦਿਆਂ ਨੂੰ ਮੇਰੇ ਨਾਲ?
ਹੈਂ
ਤੁਹਾਨੂੰ ਐ ਪਤਾ ਅੱਜ ਮੈਂ ਕੈਨੇਡਾ 'ਚ ਕਿਤੇ ਕੋਈ ਮੁਲਾਜ਼ਮ ਲੱਗਿਆ ਹੋਣਾ ਸੀਗਾ, ਜਿੰਨੀ ਮੈਂ ਪੜ੍ਹਾਈ ਲਿਖਾਈ ਕੀਤੀ ਸੀ।
ਐ ਆਹ ਤਾਂ ਲੱਗਣਾ ਦੀ ਮੁਲਾਜ਼ਮ।
ਤੁਸੀਂ ਮੇਰਾ ਬੇੜਾ ਬਹਾਤਾ, ਤੁਹਾਡੇ ਕੀੜੇ
ਫਿਰ ਕੈਨੇਡਾ ਵਗ ਜਾ ਹੁਣ ਕਿਤੇ।
ਹਾਂ, ਬਾਹਰ ਵਗ ਜਾ ਹੁਣ, ਵਗ ਜਾ ਬਾਹਰ।
ਪੈਣਗੇ ਕੀੜੇ, ਯਾਦ ਰੱਖਿਓ।
ਅਸੀਂ ਕੀ ਕਹੇ ਤੈਨੂੰ ਕਿਹਾ ਭਾਈ
ਹਾਂ
ਕਿਵੇਂ ਵਗ ਜਾ ਬਾਹਰ? ਪਾਸਪੋਰਟ ਦਾ ਤੁਸੀਂ ਪਾਸਪੋਰਟ ਦਾ ਤੁਸੀਂ ਨਾਸ ਮਾਰਤਾ, ਮੈਂ ਬਾਹਰ ਕਿਵੇਂ ਵਗ ਜਾਊਂਗਾ?
ਉੱਡ ਕੇ ਵਗ ਜਾ, ਕਿਵੇਂ ਲੋਕ ਜਾਂਦੇ ਨੇ।
ਤੁਹਾਨੂੰ ਇੰਨੀ ਅਕਲ ਤਾਂ ਹੋਣੀ ਚਾਹੀਦੀ ਆ। ਤੇਰੇ ਦੇਖ ਲੈ, ਤੇਰੇ ਵੀ ਚਿੱਟੇ ਆਉਣ ਲੱਗੇ ਦਾੜੀ 'ਚ, ਸ਼ਰਮ ਕਰ ਮਾੜੀ ਮੋਟੀ।
ਓਏ ਭਾਈ
ਤੇ ਤੇਰਾ ਤਾਂ ਯਾਰ ਕਹਿਣਾ ਹੀ ਕੀ ਆ ਯਾਰ।
ਤੈਨੂੰ ਮੈਂ ਬੜਾ ਨੂਣ ਵਾਂਗੂ ਲੱਗਦਾ, ਮੈਂ ਤਾਂ ਤੈਨੂੰ ਕਿਹਾ ਹਾਂ ਪੁੱਤ ਕੰਮ ਧੰਦਾ ਕਰ ਲਿਆ ਕਰ ਕੋਈ। ਹੈਂ ਦਿੱਲੀ ਜਾਣ ਦੀ ਤੇਰੀ ਹਿੰਮਤ ਹੀ ਨਹੀਂ ਭਾਈ, ਇਹ ਅੰਦਰ ਵੜ ਜਾ ਅੱਡੇ 'ਚ ਵੜਨ ਦੀ, ਹਵਾਈ ਅੱਡੇ 'ਚ ਵੜਨ ਦਾ ਆਮ ਬੰਦੇ ਦਾ ਕੰਮ ਨਹੀਂ ਹੈਗਾ।
ਅਸੀਂ ਤਾਂ ਫਾਇਦੇ ਦੀ ਗੱਲ ਕਹਿੰਦੇ ਆ ਭਾਈ, ਕਰ ਲਓ ਫਾਇਦਾ ਲੋਕਾਂ ਦਾ।
ਮੈਂ ਉੱਥੇ ਤੁਹਾਨੂੰ ਵੜ ਕੇ ਵੀ ਦਿਖਾਉਂਦਾ, ਕੰਮ ਵੀ ਕਰਕੇ ਦਿਖਾਉਂਦਾ, ਪਰ ਜੇ ਤੁਸੀਂ ਮੇਰੀ ਨਾ ਜੜ ਖੋਤਦੇ।
ਜਿਹਨੇ ਕੰਮ ਕਰਨ ਦਾ ਮੱਲਾ ਉਹ ਤਾਂ ਇੱਥੇ ਹੀ ਕਰ ਲੈਂਦਾ, ਬਾਹਰ ਕਿਹੜਾ ਬਾਹਲਾ ਕਰ ਲੂ।
ਆ ਬਹਾਨੇ ਬਹਾਨੇ ਨਹੀਂ ਬਣਾਉਂਦਾ ਹੁੰਦਾ ਜਿਹਨੇ ਕੰਮ ਕਰਨਾ, ਉਹ ਤਾਂ ਹੱਥ ਨੂੰ ਖੂਹ ਵੱਟ ਕੇ ਪਾਣੀ ਪੀ ਲੈਂਦਾ।
ਕੀ ਕੰਮ ਕਰਾਂ ਇੱਥੇ ਮੈਂ ਦੱਸ?
ਬਹਾਨੇ ਬਣਾਉਣ ਵਾਲੇ ਬਹਾਨੇ ਬਣਾਉਂਦੇ ਰਹਿ ਜਾਂਦੇ ਨੇ ਮੇਰਾ ਵੀਰ।
ਕੀ ਕੰਮ ਕਰਾਂ ਦੱਸੋ, ਕੀ ਕਰਾਂ ਇੱਥੇ?
ਕੁਲਫੀਆਂ ਵੇਚਣ ਲੱਗ ਜਾ ਹੋਰ।
ਐਂ ਕਰ ਓਏ, ਨਹੀਂ ਐਂ ਕਰ, ਫਟ ਫਟ ਕੇ ਟਰੈਕਟਰ ਲੈ ਲੈ ਤੂੰ, ਮਗਰ ਉਹ ਡੱਗ ਦੇ ਸਾਫ਼ ਕਰਨੀ ਉਹ ਲੈ ਲੈ, ਟੈਂਪੂ ਜਿਹਾ ਲੈ ਲੈ, ਨਾਲ ਤਾਂ ਗੂੰ ਗੂੰ ਸਾਰੇ ਪਿੰਡ 'ਚ ਕਰਦਾ, ਨਾਲ ਲੋਕਾਂ ਨੇ ਡੱਗ ਡੱਗ ਡੁੱਗ ਸਾਫ਼ ਕਰੀ ਜਾਇਆ ਕਰੀ, ਵਧੀਆ ਰੁਪਈਆ ਬਣਦੇ ਨੇ।
ਹਾਂ ਹਾਂ, ਨਾਲੇ ਤੇਰਾ ਘਰ ਭਰ ਜੂ।
ਅੱਛਾ, ਹੁਣ ਜਹਾਜ਼ ਦੀ ਸੀਟ ਛੱਡ ਕੇ ਸਿੱਧਾ ਮੈਂ ਲੋਕਾਂ ਦੀਆਂ ਟੱਟੀਆਂ ਸਾਫ਼ ਕਰਨ ਲੱਗ ਜਾ ਹੈ?
ਇਹ ਕਿਹੜਾ ਮਾੜਾ ਕੰਮ ਹੈ?
ਤੇ ਤੂੰ ਲੱਗ ਜਾ ਫਿਰ, ਤੇਰੇ ਕੀ ਕੀੜੇ ਪਏ ਆ?
ਪਰ ਕੰਜਰ ਦਾ ਉਧਰ ਜਾ ਕੇ ਕਿਹੜਾ ਤੂੰ ਪਟਵਾਰੀ ਲੱਗ ਜਾਂਦਾ, ਉਧਰ ਵੀ ਤਾਂ ਆਹੀ ਕੋ ਸਾਫ਼ ਕਰਨਾ ਸੀ।
ਹੱਥ ਜਾ ਨਾ ਯਾਰ।
ਦੰਦ ਵਿੰਗੇ ਟੇਢੇ ਨੇ
ਦੇਖਾ ਉਹ ਈ ਕਰੀ ਤਾਰ ਲੱਗਣ ਵਾਲੀ ਆ ਭਾਗੂਆ।
ਕੀ
ਆਇਆ ਕਰੀ ਕਿੱਪ ਲਵਾਵਾਂਗੇ ਪਿੰਡ ਚ ਆ ਜੀ, ਫ੍ਰੀ ਤਾਰਾਂ ਲਾ ਲਾਂਗੇ ਤੇਰੇ।
ਤਾਰਾਂ ਤਾਂ ਮੈਂ ਤੁਹਾਡੇ ਵਾਸਤੇ ਲਾਉਂਗਾ ਪਿੰਡ 'ਚ, ਜਿਵੇਂ ਅਵਾਰਾ ਪਸ਼ੂਆਂ ਨੂੰ ਨਹੀਂ ਲੱਗਦੀਆਂ, ਸੋਨੂੰ ਤਾਰਾਂ ਲਾਉਂਗਾ, ਪਿੰਡ 'ਚ ਨਹੀਂ ਵੜਨ ਦਿੰਦਾ ਮੈਂ।
ਓਏ ਅਸੀਂ ਫਾਇਦਾ ਕਰਦੇ ਆ, ਵੀਹ ਬੱਤੀ ਰੁਪਈਆ ਦੇ ਦਾਂਗੇ ਕੁਲਚਾ ਖਾਲੀ ਨਾਲ, ਨਾਲੇ ਤਾਰਾਂ ਲਵਾ ਦਾਂਗੇ ਫ੍ਰੀ ਚ।
ਵਗ ਜਾ ਵਗ ਜਾ, ਇਹਦੀ ਉਮਰ ਦਾ ਲਿਹਾਜ਼ ਕਰਦਾ, ਤੁਹਾਨੂੰ ਖੁੱਲੂਗਾ ਮੈਂ, ਤੈਨੂੰ ਤਾਂ ਮੈਂ ਹੁਣੇ ਦੇਖ ਲੂੰਗਾ।
ਹਾਂ ਓਹੋ, ਤੂੰ ਖੱਲੇਗਾ ਕੰਜਰ ਦਾ ਕਰਦਾ ਦੇਖੀ ਆ ਚਪੈਂਜੀ ਵਰਗੇ ਮੂੰਹ ਵਾਲਾ।
ਭਾਈ, ਤੈਨੂੰ ਕਿਹਾ ਤੂੰ ਡੱਗ ਡੁੱਗ ਸਾਫ਼ ਕਰ ਲੈ ਲੋਕਾਂ ਦੇ ਵੀ, ਕੀ ਪਤਾ।
ਤਾਇਆ ਜੇ ਤੇਰੀ ਉਮਰ ਨਾ ਨਾ ਬਾਹਲੀ ਵੱਡੀ ਹੁੰਦੀ ਤਾਂ ਤੈਨੂੰ ਮੈਂ ਖੁੱਲਦਾ, ਚੌੜ ਦੀ ਗੱਲ ਨਹੀਂ।
ਫੇਰ ਕੰਮ ਕਰ ਲੈ ਮੇਰਾ ਵੀਰ।
ਜਾ ਜਾ ਵਗ ਜਾ, ਹੱਥ ਨਾ ਲਾ ਯਾਰ, ਕੋਈ ਪੁੱਤ ਪੱਤ ਨਹੀਂ।
ਕਹ ਕੋਈ ਨਾ ਕਾਹਨੂੰ
ਵਿਹਲਾ ਵਿਹਲਾ ਬੰਦਾ ਪੁੱਤ ਦਿਮਾਗ ਹਿੱਲ ਜਾਂਦਾ ਹੁੰਦਾ ਕਈ ਵਾਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਾ ਆਇਆ ਕਰੀ ਓਏ, ਵੋਟ ਪਾ ਦੀ ਮੈਂਬਰੀ ਦੀ।
ਤੈਨੂੰ ਕੋਈ ਗੱਲ ਨਹੀਂ ਪਾਉਂਗਾ, ਮੇਰੇ ਵਾਲੇ ਕੱਢ ਲਈ ਤੂੰ ਉਹ ਚੋਂ ਪੀਪੇ ਚੋਂ।
ਆ।
ਕਿੱਥੇ ਲਗਾਉੜ ਨੇ ਤਪਾਇਆ, ਅੱਜ ਨੂੰ ਕੈਨੇਡਾ ਬੈਠਾ ਹੁੰਦਾ, ਸੌ ਕੰਮ ਕਰਦਾ ਆ ਚਗਲ ਕਿਸੇ ਥਾਂ ਦੇ।